ਪੁਲਿਸ ਮੁਲਾਜ਼ਮ ਇਸ ਮਠਿਆਈ ਵਾਲੀ ਦੁਕਾਨ ਤੋਂ ਮੁੱਠਾਂ ਭਰ ਭਰ ਕੇ 70,000 ਦੀ ਮਠਿਆਈ ਖਾ ਗਿਆ।
ਇਹ ਨਾ ਆਪਦੇ ਆਪ ਨੂੰ ਕਹਿੰਦਾ ਸੀ ਮੈਂ SHO ਦਾ ਗਨਮੈਨ ਆ। ਇਹ ਸ਼ੁਰੂ ਸ਼ੁਰੂ ਚੋਂ ਆਂਦਾ ਰਿਹਾ, ਕਹਿੰਦਾ ਤੁਹਾਡੇ ਇੱਕ ਦੋ ਪੀਸ ਖਾਦੇ, ਕਹਿੰਦਾ ਤੁਹਾਡੇ ਪੂੜੇ ਪਾੜੇ ਬਹੁਤ ਸਵਾਦ ਆ। ਫਿਰ ਹੌਲੀ ਹੌਲੀ ਗਿੱਝ ਗਿਆ। ਫਿਰ ਇਹ ਕਹਿੰਦਾ ਸਾਹਿਬ ਨੇ ਮੰਗਾਏ ਮਾਲ ਪੂੜੇ। ਦੀਵਾਲੀ ਨੂੰ ਮਠਾਈ ਲੈ ਕੇ ਗਿਆ DSP ਦੇ ਨਾਂ ਤੇ। ਫਿਰ ਇਹਨੇ ਬੁੱਕਾਂ ਭਰ ਭਰ ਕੇ ਇੱਥੋਂ ਐ ਚੱਕਣੀ ਜਿਵੇਂ ਭੁੱਖ ਪਈ ਹੁੰਦੀ ਹੈ ਇਹਨਾਂ ਨੂੰ। ਲਗਭਗ 70,000 ਦੀ ਮਠਿਆਈ ਮੇਰੀ ਲਿਜਾ ਚੁੱਕਾ DSP ਦੇ ਨਾਂ ਤੇ, SHO ਦੇ ਨਾਂ ਤੇ, ਪਾਰਟੀਆਂ ਦੇ ਨਾਂ ਤੇ। ਬਲਵਿੰਦਰ ਸਿੰਘ ਰਿਟਾਇਰ ਹੋਇਆ, ਪਾਰਟੀ ਮੇਰੇ ਤੋਂ ਲੈ ਗਿਆ, 5 ਕਿਲੋ ਬਰਫੀ ਲੈ ਗਿਆ। ਇਹ ਆਹ ਪੀਸ ਐਡਾ ਐ ਚੱਕਣੇ ਨੇ, ਆਵੇ ਆਹ ਪੰਜ ਪੀਸ ਚੱਕਣੇ, ਦੋ ਉਹਨਾਂ ਨੂੰ ਦੇ ਦੇਣੇ, ਤਿੰਨ ਆਪ ਖਾਣੇ।
ਪੁਲਿਸ ਲੋਕਾਂ ਦੀ ਸੁਰੱਖਿਆ ਲਈ ਹੁੰਦੀ ਆ, ਪਰ ਕੀ ਇੱਥੋਂ ਆ ਮੁੱਠਾਂ ਭਰ ਭਰ ਕੇ ਆ ਮਠਿਆਈ ਚੱਕਣ ਨੂੰ ਹੁੰਦੀ ਆ ਪੁਲਿਸ?
ਇਹ DSP ਦੇ ਨਾਂ ਤੇ ਵੀ ਲਿਖਿਆ, SHO ਦੇ ਨਾਂ ਤੇ ਵੀ ਲਿਖਿਆ, ਸਾਰਾ ਕੁਝ ਇਹਦੇ ਵਿੱਚ ਦਰਜ ਹੈ।
ਔਰ ਜਦੋਂ ਪੈਸੇ ਮੰਗੇ ਤੇ ਕਹਿੰਦਾ ਮੈਂ ਤੇਰੇ ਤੇ ਪਰਚਾ ਦੇ ਦੂੰਗਾ। ਕੀ ਇਹੋ ਜੀ ਪੁਲਿਸ ਹੁੰਦੀ ਆ? ਕਿ ਜੀਰੇ ਦੀ ਪੁਲਿਸ ਇਹੋ ਜੀ ਆ? ਤੁਸੀਂ 70,000 ਦੀ ਮਠਿਆਈ ਲੈ ਕੇ ਸਾਉਣ ਮਹੀਨੇ ਤੋਂ ਲੈ ਕੇ ਹੁਣ ਤੱਕ ਤੇ ਤੁਸੀਂ ਕਰੀਬ 70,000 ਰੁਪਇਆ ਨਹੀਂ ਦਿੱਤਾ ਜੀ। ਇਹ ਦੁਕਾਨ ਆ ਜੀਰੇ ਦੇ ਵਿੱਚ ਪ੍ਰਕਾਸ਼ ਸਵੀਟਸ, ਔਰ ਇਹ ਪੀੜਤ ਬੰਦਾ ਖੜਾ ਜਿਹੜਾ ਕਥਿਤ ਤੌਰ ਤੇ ਦੋਸ਼ ਲਾ ਰਿਹਾ ਇੱਥੋਂ ਦੇ ਲੋਕਲ ਥਾਣੇ ਦੇ ਉੱਪਰ ਇੱਕ ਮੁਲਾਜ਼ਮ ਆਉਂਦਾ ਔਰ ਇੱਥੋਂ 70,000 ਦੀ ਮਠਿਆਈ ਲੈ ਜਾਂਦਾ। ਕਦੇ 100 ਦੀ, 200 ਦੀ, 500 ਦੀ, 2000 ਦੀ ਮਠਿਆਈ ਲਿਜਾ ਲਿਜਾ ਕੇ, ਔਰ ਜਦੋਂ ਪੈਸੇ ਲੈਣ ਦੀ ਵਾਰੀ ਆਉਂਦੀ ਆ ਤਾਂ ਉਲਟਾ ਇਹਨਾਂ ਨੂੰ ਕਹਿੰਦੇ ਆ ਤੇਰੇ ਤੇ ਕਾਰਵਾਈ ਪਾ ਦਿਆਂਗੇ। ਪੂਰੀ ਜਾਣਕਾਰੀ ਲੈਣੀ ਇਹਨਾਂ ਤੋਂ ਕਥਿਤ ਤੌਰ ਤੇ ਜਿਹੜੀ ਦੋਸ਼ ਇਹਨਾਂ ਦੇ ਵੱਲੋਂ ਲਾਏ ਜਾ ਰਹੇ ਨੇ। ਬਾਈ ਜੀ, ਤੁਹਾਡਾ ਨਾਮ ਕੀ ਆ, ਦੁਕਾਨ ਦਾ ਨਾਮ ਕੀ ਆ?
ਰਜੀਵ ਕੁਮਾਰ ਜੈਨ ਹੈ ਨਾਮ, ਪ੍ਰਕਾਸ਼ ਹਲਵਾਈ, 100 ਸਾਲ ਪੁਰਾਣੀ ਸਾਡੀ ਦੁਕਾਨ ਹੈ।
ਕੀ ਮਸਲਾ ਹੋ ਗਿਆ ਜਿਹੜਾ ਦੋਸ਼ ਨੇ ਵੀ 70,000 ਦੀ ਤੁਸੀਂ ਆਫ ਕੈਮਰਾ ਦੱਸਿਆ ਵੀ ਮਠਿਆਈ ਲੈ ਗਿਆ, ਪੂਰੀ ਗੱਲ ਕੀ ਆ?
ਸਰ ਐਵੇਂ ਹੈ, ਇਹ ਨਾ ਆਪਦੇ ਆਪ ਨੂੰ ਕਹਿੰਦਾ ਸੀ ਮੈਂ SHO ਦਾ ਗਨਮੈਨ ਆ ਗੁਰਜੀਤ ਸਿੰਘ। ਇਹ ਸਾਉਣ ਦਾ ਮਹੀਨਾ ਸੀ 24 2024, ਅਸੀਂ ਮਾਲਪੂੜੇ ਬਣਾਉਂਦੇ, ਇੱਥੇ ਖੀਰ ਬਣਾਉਂਦੇ ਆ। ਇਹ ਸ਼ੁਰੂ ਸ਼ੁਰੂ ਚੋਂ ਆਂਦਾ ਰਿਹਾ, ਕਹਿੰਦਾ ਤੁਹਾਡੇ ਇੱਕ ਦੋ ਪੀਸ ਖਾਦੇ, ਕਹਿੰਦਾ ਤੁਹਾਡੇ ਪੂੜੇ ਪਾੜੇ ਬਹੁਤ ਸਵਾਦ ਹੈ। ਫਿਰ ਹੌਲੀ ਹੌਲੀ ਗਿੱਝ ਗਿਆ। ਫਿਰ ਇਹ ਕਹਿੰਦਾ ਸਾਹਿਬ ਨੇ ਮੰਗਾਏ ਮਾਲਪੂੜੇ। ਇਹ ਫਿਰ ਕਿਲੋ 1.5 ਕਿਲੋ 1.5 ਕਿਲੋ ਖੀਰ ਲਿਜਾਣ ਲੱਗ ਪਿਆ। ਹੌਲੀ ਹੌਲੀ ਕਹਿੰਦਾ ਸਾਡੀ ਪੁਲਿਸ ਪਾਰਟੀ ਸਾਰੀ ਖਾਣੀ ਹੈ, ਉੱਥੇ ਲਿਜਾਣੇ, ਮੈਂ ਪੁਲਿਸ ਵਾਲਿਆਂ ਨੂੰ ਖੀਰ ਖਵਾਉਣੀ ਹੈ। ਤੇ ਮੈਂ ਫਿਰ ਇਹਨੂੰ ਕਿਹਾ, ਮੈਂ ਕਿਹਾ ਪੈਸੇ, ਉਹ ਕਹਿੰਦਾ ਪੈਸੇ ਕੋਈ ਨਹੀਂ ਸਾਹਿਬ ਦੇਣਗੇ SHO ਸਾਹਿਬ। ਫਿਰ ਮੈਂ ਕਿਹਾ ਚੱਲ ਕੋਈ ਨਹੀਂ, ਪੈਸੇ ਆ ਹੀ ਜਾਣਗੇ, ਅਫਸਰ ਹੈ। ਤੇ ਹੌਲੀ ਹੌਲੀ ਕਰਦਾ ਕਰਦਾ ਫਿਰ ਇਹ ਮਠਿਆਈ ਲਿਜਾਣ ਲੱਗ ਪਿਆ, ਕਿਲੋ 2 ਕਿਲੋ 5 ਕਿਲੋ। ਦੀਵਾਲੀ ਨੂੰ ਮਠਿਆਈ ਲੈ ਕੇ ਗਿਆ DSP ਦੇ ਨਾਂ ਤੇ, ਦਾ 12 13 90 ਜਿਹੜੇ ਮੇਰੇ ਲਿਖੇ ਹੋਏ ਆ ਕਾਪੀ 'ਚ, ਮੇਰੇ ਸਾਰਾ ਰਿਕਾਰਡ ਹੈ, ਦਰਜ ਹੈ। ਤੇ ਉਦੋਂ ਬਾਅਦ ਇਹ ਲਗਾਤਾਰ ਮਠਿਆਈ ਲਿਜਾਂਦਾ ਰਿਹਾ। ਤੇ ਮੈਂ ਇਹਦੇ ਕੋਲੋਂ ਹੁਣ ਪਿੱਛੇ ਜੇ 12 ਤਰੀਕ ਨੂੰ ਫੇਰ ਆਇਆ, 12/1/2025 ਨੂੰ। ਮੈਂ ਇਹਨੂੰ ਕਿਹਾ ਵੀ ਭਾਈ 1.5 ਕਿਲੋ ਮਠਿਆਈ ਲੈ ਗਿਆ। ਫਿਰ ਇਹ ਬਾਰ-ਬਾਰ ਨਾਲ ਪੁਲਿਸ ਵਾਲੇ ਲਿਆ ਕੇ ਇਹ ਜੂਠੇ ਜਾਠੇ ਹੱਥ ਮਾਰਦਾ ਸੀ ਪੁਲਿਸ ਵਾਲੇ ਵੀ। ਐ ਵੇਖੋ, ਆਹ ਪੀਸ ਐਡਾ ਐ ਚੱਕਣੇ ਨੇ, ਆਵੇ ਆਹ ਪੰਜ ਪੀਸ ਚੱਕਣੇ, ਦੋ ਉਹਨਾਂ ਨੂੰ ਦੇ ਦੇਣੇ, ਤਿੰਨ ਆਪ ਖਾਣੇ। ਭੁੱਖ, ਅੱਤ ਦਰਜੇ ਦੀ ਭੁੱਖ, ਇਹ ਪਤਾ ਨਹੀਂ ਇਹਨੂੰ ਕਿਹਨੇ ਬਣਾਇਆ ਗਨਮੈਨ, ਸ਼ਹਿਰ ਨੂੰ ਲੁੱਟਣ ਵਾਸਤੇ ਗਨਮੈਨ ਬਣਾਇਆ ਇਹ। ਇਹ ਨਾ ਕਿ ਇਹ ਪੁਲਿਸ ਦਾ ਉਹ ਨਹੀਂ ਹੈਗਾ, ਇਹ ਗਨਮੈਨ ਨਹੀਂ ਹੈਗਾ, ਇਹ ਪੁਲਿਸ ਦਾ ਲੁੱਟਰ ਦਾ ਇੱਕ ਉਹ ਰੱਖਿਆ ਹੋਇਆ ਪੁਲਿਸ ਨੇ ਆਪਦਾ, ਜਿਵੇਂ ਕਹਿ ਲਓ ਵੀ ਪੈਸੇ ਇਕੱਠੇ ਕਰਨ ਵਾਲਾ ਬੰਦਾ ਰੱਖਿਆ ਹੋਇਆ, ਮੁਫਤੀ ਲੋਕਾਂ ਨੂੰ ਲੁੱਟਣ ਵਾਲਾ ਬੰਦਾ।
ਹੂੰ
ਇਹਨੂੰ ਮੈਂ ਜਦੋਂ 12 ਤਰੀਕ ਨੂੰ ਮੇਰੇ ਤੋਂ ਮਠਿਆਈ ਲੈ ਗਿਆ, ਫਿਰ ਇਹ 15 ਤਰੀਕ ਨੂੰ ਆਇਆ ਮੇਰੇ ਕੋਲੇ। 15 ਤਰੀਕ ਨੂੰ ਮੈਨੂੰ ਗੁੱਸਾ ਚੜ੍ਹਿਆ ਹੋਇਆ ਸੀ ਪਹਿਲਾਂ ਹੀ। ਮੈਂ ਕਿਹਾ ਮੇਰੀ ਇੰਨੀ ਇੰਨੀ ਮਠਿਆਈ ਚੱਕ ਕੇ ਖਾਂਦਾ ਮੁਫਤੀ, ਗਾਹਕ ਇਤਰਾਜ਼ ਕਰਦੇ, ਲੋਕੀ ਇੱਥੋਂ ਪ੍ਰਸ਼ਾਦ ਲੈ ਕੇ ਜਾਂਦੇ ਮੰਦਰਾਂ 'ਚ, ਗੁਰਦੁਆਰਿਆਂ 'ਚ। ਸਾਡੇ ਨੇੜੇ ਇੱਥੇ ਮੰਦਰ ਗੁਰਦੁਆਰਾ ਹੀ ਹੈ ਤੇ ਲੋਕੀ ਗਾਹਕਾਂ ਨੇ ਇਤਰਾਜ਼ ਕੀਤਾ ਵੀ ਹੱਥ ਮਾਰਦਾ ਜੂਠੇ ਜਾਠੇ ਮਠਿਆਈ 'ਚ, ਕੌਣ ਆਇਆ ਬੰਦਾ ਇਹ? ਇਹ ਸਿਵਲ ਵਰਦੀ 'ਚ ਆਉਂਦਾ, ਕਦੀ ਵਰਦੀ ਇਹਨੇ ਪਾਈ ਨਹੀਂ।
ਹੂੰ ਅੱਛਾ, ਤੁਸੀਂ ਚੈੱਕ ਕਰਾ ਲੈਣਾ ਸੀ, ਹੋ ਸਕਦਾ ਮੁਲਾਜ਼ਮ ਹੀ ਨਾ ਹੋਵੇ, ਐਵੇਂ ਟੈਂਪਰੇਰੀ ਹੋਵੇ, ਤੁੱਕਾ ਲਾਈ ਫਿਰਦਾ ਹੋਵੇ, ਚੈੱਕ ਵੀ ਕਰਾ ਲੈਣਾ ਸੀ।
ਇਹ ਸਰ, ਇਹ ਮੈਨੂੰ ਲੱਗਦਾ ਇਹ ਨਸ਼ਾ ਕਰਦਾ ਕੋਈ। ਇਹਦਾ ਡੋਪ ਟੈਸਟ ਕਰਾਇਆ ਜਾਵੇ, ਇਹਦਾ ਸਾਰੀ ਜਾਂਚ ਕਰਾਈ ਜਾਵੇ, ਇਹਦੀ ਡੋਪ ਟੈਸਟ ਕਰਾ ਕੇ। ਤੇ ਇਹ ਜਦੋਂ ਮੇਰੇ ਕੋਲ 15 ਤਰੀਕ ਨੂੰ ਇਹ ਆਇਆ, 15 ਤਰੀਕ ਨੂੰ ਮੈਂ ਇਹਦੇ ਤੋਂ ਬੜਾ ਦੁਖੀ ਸੀਗਾ। 15 ਨੂੰ ਮੈਂ ਇਹਨੂੰ ਕਿਹਾ, ਇਹ ਹੱਥ ਫਿਰ ਚੱਕਣ ਲੱਗਾ ਮਠਿਆਈ। ਮੈਂ ਇਹਨੂੰ ਕਿਹਾ ਭਾਈ ਮਠਿਆਈ ਮੇਰੀ ਨੂੰ ਹੱਥ ਨਾ ਲਾਈ, ਲੋਕ ਇਤਰਾਜ਼ ਕਰਦੇ ਆ। ਇਹਨੇ ਮਠਿਆਈ ਨੂੰ ਇਹਨੇ ਇੱਕ ਵਾਰੀ ਚੱਕ ਲਏ ਪੀਸ, ਚੱਕਣ ਤੋਂ ਬਾਅਦ ਮੈਨੂੰ ਕਹਿੰਦਾ ਮੈਨੂੰ ਮਠਿਆਈ ਪਾ। ਮੈਂ ਕਿਹਾ ਗੱਲ ਸੁਣ, ਮੈਂ ਮਠਿਆਈ ਹੁਣ ਫ੍ਰੀ ਨਹੀਂ ਦੇਣੀ, ਮੇਰੇ ਸਾਰੇ ਪੈਸੇ ਦੇ ਪਿਛਲੇ।
ਹੂੰ
ਇਹ ਨਾ ਮੈਨੂੰ ਕਹਿੰਦਾ ਚੱਲ ਐਂ ਕਰ 100 ਰੁਪਏ ਦੀ ਪਾ ਦੇ। ਇਹ 100 ਰੁਪਏ ਦੀ ਮਠਿਆਈ ਪਾ ਕੇ ਉੱਥੇ ਕਹਿੰਦਾ ਕਿੱਥੇ ਪਾਵਾਂ? ਇਹਨੇ 100 ਰੁਪਇਆ ਪਾ ਕੇ ਮੇਰੇ ਗੂਗਲ ਪੇ 'ਚ।
ਅੱਛਾ।
ਤੇ ਮੇਰੇ ਪਾ ਕੇ ਤੇ ਮੈਨੂੰ ਕਹਿੰਦਾ ਤੂੰ ਕੱਲ੍ਹ ਕਿੱਥੇ ਸੀਗਾ?
ਹਾਂ।
ਮੈਂ ਕਿਹਾ ਕੱਲ੍ਹ ਮੈਂ ਮਾਘੀ 'ਤੇ ਸੀ, ਮੇਲਾ ਵੇਖਣ ਗਿਆ ਸੀ। ਮੈਂ ਪਿਛਲੇ 35 ਸਾਲਾਂ ਤੋਂ ਮਾਘੀ ਦੇ ਉੱਥੇ ਜਾਂਦਾ ਮੇਲਾ ਵੇਖਣ, ਸੇਖਵੀਂ ਤੇ ਸਨੇਰ, ਮੇਰੀ ਸ਼ਰਧਾ ਜੁੜੀ ਹੈ। ਤੇ ਕਹਿੰਦਾ ਮੈਂ ਤੇਰੀ ਦੁਕਾਨ 'ਤੇ ਰੇਡ ਮਾਰਨੀ ਸੀ, ਤੇਰੇ 'ਤੇ ਮੈਂ ਪਰਚਾ ਦੇਣਾ, ਤੇਰੇ 'ਤੇ ਵੀ ਤੇਰੇ ਮੁਲਾਜ਼ਮਾਂ 'ਤੇ ਵੀ ਨਸ਼ੇ ਦਾ ਪਰਚਾ ਦੇਣਾ।
ਹੂੰ
ਮੈਂ ਕਿਹਾ ਤੂੰ ਕਾਹਦੀ ਰੇਡ ਮਾਰਨੀ ਮੇਰੇ 'ਤੇ? ਮੈਂ ਕਿਹਾ ਮੈਂ ਕੋਈ ਫੀਮ ਵੇਚਦਾ ਇੱਥੇ, ਕੋਈ ਸ਼ਰਾਬ ਵੇਚਦਾ ਇੱਥੇ? ਮੇਰੀ 100 ਸਾਲ ਪੁਰਾਣੀ ਦੁਕਾਨ ਆ ਮਠਿਆਈ ਦੀ, ਤੂੰ ਮੇਰੇ ਰੇਡ ਮਾਰਨੀ ਆ। ਮੈਂ ਕਿਹਾ ਮੈਂ ਖੜਾ, ਮਾਰ ਰੇਡ, ਜੇ ਤੁਸੀਂ ਤੇਰੇ 'ਚ ਹਿੰਮਤ ਹੈਗੀ ਰੇਡ ਮਾਰ। ਇਹਦੇ ਕੋਲ ਪੈਸੇ ਮੰਗਣ 'ਤੇ ਮੈਂ ਆਪਦੇ ਪਿਛਲੇ ਪੈਸੇ, ਇਹ 70,000 ਰੁਪਏ ਦੀ, ਲਗਭਗ 70,000 ਦੀ ਮਠਿਆਈ ਮੇਰੀ ਲਿਜਾ ਚੁੱਕਾ DSP ਦੇ ਨਾਂ 'ਤੇ, SHO ਦੇ ਨਾਂ 'ਤੇ, ਪਾਰਟੀਆਂ ਦੇ ਨਾਂ 'ਤੇ। ਬਲਵਿੰਦਰ ਸਿੰਘ ਰਿਟਾਇਰ ਹੋਇਆ, ਪਾਰਟੀ ਮੇਰੇ ਤੋਂ ਲੈ ਗਿਆ, 5 ਕਿਲੋ ਬਰਫੀ ਲੈ ਗਿਆ ਇਹ।
ਹਾਂ।
ਤੇ ਮਤਲਬ ਇਹਨੇ ਜਿਹੜਾ ਹਰ ਪੈਰ ਪੈਰ 'ਤੇ ਇਹਨੇ ਮੈਨੂੰ ਡਰਾਇਆ ਧਮਕਾਇਆ, ਮੈਨੂੰ ਇਹਦੇ ਤੋਂ ਹੁਣ ਖਤਰਾ। ਮੈਂ ਹੁਣ ਦੱਸੋ ਕਿੱਥੇ ਜਾਵਾਂ? ਮੈਂ ਘਰੋਂ ਨਹੀਂ ਨਿਕਲਦਾ ਡਰਦਾ ਮਾਰਾ। ਮੈਂ ਰਾਤ ਨੂੰ ਇੱਥੇ ਨਸ਼ੇੜੀ ਖੜ੍ਹਦੇ ਆ ਮੂੰਹ ਬੰਨ੍ਹ ਕੇ, ਉਹਨਾਂ ਦੇ ਹੱਥਾਂ 'ਚ ਹੁੰਦੇ ਆ ਚਾਕੂ, ਹਥਿਆਰ ਫੜੇ ਹੁੰਦੇ ਆ। ਰਾਤ ਨੂੰ ਮੈਂ ਡਰਦਾ ਮਾਰਾ 7 ਵਜੇ ਦੁਕਾਨ ਬੰਦ ਕਰਕੇ ਭੱਜ ਜਾਂਦਾ। ਇਹਨੇ ਇੰਨੀ ਦਹਿਸ਼ਤ ਪਾਈ ਹੋਈ ਜੀਰੇ 'ਚ। ਇਹ ਗੁੰਡਾ, ਇਹ ਪੁਲਿਸ ਦੀ ਵਰਦੀ 'ਚ ਗੁੰਡਾ ਹੈ ਇੱਕ ਨੰਬਰ ਦਾ।
ਹਾਂ। ਹੂੰ
ਇਹਨੇ ਪੁਲਿਸ ਨੇ ਪਤਾ ਨਹੀਂ ਪੁਲਿਸ ਨੇ ਗੁੰਡੇ ਕਿਉਂ ਭਰਤੀ ਕੀਤੇ ਹੋਏ ਇਹ।
ਹੂੰ ਅੱਛਾ, ਮੈਨੂੰ ਇੱਕ ਚੀਜ਼ ਦੱਸਿਓ, ਤੁਸੀਂ ਕਹਿੰਦੇ ਵੀ ਸਕੈਨਰ 'ਚ ਉਹਨੇ ਪੈਸੇ ਪਾਏ, ਤੁਹਾਡੇ ਬਣਦੇ ਕਿੰਨੇ ਸੀ ਤੇ ਉਹਨੇ ਪਾਏ ਕਿੰਨੇ ਪੈਸੇ ਆ ਤੁਹਾਨੂੰ?
ਦੇਖੋ ਬੰਦੇ ਜਦੋਂ ਮੈਂ ਪਿਛਲੇ ਪੈਸੇ ਮੰਗੇ ਸਾਰੇ, ਮੇਰੇ ਲਗਭਗ 70,000 ਰੁਪਏ ਦੇ ਲਗਭਗ ਜ਼ਿਆਦਾ ਹੀ ਖਾ ਗਿਆ, ਜਿਹੜੀ ਮੇਰੇ ਤੋਂ ਲਿਖੀ ਨਹੀਂ ਗਈ ਮਠਿਆਈ।
ਹੂੰ ਹੂੰ
ਤੇ ਇਹਨੇ ਜੇ ਮੈਨੂੰ ਕਹਿੰਦਾ ਚਲੋ ਮੈਨੂੰ ਨਾ ਐਂ ਕਰੋ, ਆਹ ਪਾ ਦਿਓ, 100 ਰੁਪਏ ਦੀ ਪਾ ਦਿਓ ਆਹ ਚੀਜ਼। ਉਹ 100 ਰੁਪਇਆ ਪਾ ਕੇ ਤੇ ਜਦੋਂ ਜਾਣ ਲੱਗਾ ਮੈਨੂੰ ਖੜਾ ਹੋ ਕੇ ਬਾਜ਼ਾਰ 'ਚ ਧਮਕੀਆਂ ਦੇਣ ਲੱਗ ਪਿਆ। ਕਹਿੰਦਾ ਤੈਨੂੰ ਮੈਂ ਦੱਸੂ ਪਤਾ, ਤੇਰੇ ਤੇ ਪਰਚਾ ਦਊਂਗਾ ਮੈਂ। ਮੈਂ ਕਿਹਾ ਤੂੰ ਪਰਚਾ ਦੇ ਲਾ, ਮੇਰੇ ਤੇ ਕਾਹਦਾ ਪਰਚਾ ਦੇਂਗਾ? ਮੈਂ ਨਾ ਕਦੀ ਕੁਝ ਗਲਤ ਕੰਮ ਕੀਤਾ, ਨਾ ਸਾਡਾ ਨਾਮ ਮਸ਼ਹੂਰ ਹੈ। ਮੈਂ ਕਿਹਾ ਜੇ ਕੋਈ ਬੰਦਾ ਕੋਈ ਗਲਤ ਕੰਮ ਕਰਦਾ, ਤੂੰ ਬੰਦਿਆਂ ਤੇ ਫਾਹਾ ਲਾ ਦੇ ਬੰਦਿਆਂ ਨੂੰ, ਮੇਰਾ ਕੀ ਦੋਸ਼ ਆ ਉਹਦੇ 'ਚ? ਪਰ ਇਹਨੇ ਮੇਰਾ ਜੀਣਾ ਹਰਾਮ ਕੀਤਾ ਜੀਰੇ 'ਚ। ਮੈਨੂੰ ਫੋਨ ਕਰਦਾ ਸੀਗਾ ਵੀ ਤੁਸੀਂ ਦੁਕਾਨ ਤੇ ਬੈਠੇ ਹੋ ਜੈਨ ਸਾਹਿਬ? ਮੈਂ ਕਿਹਾ ਹਾਂਜੀ, ਬਿਲਕੁਲ ਦੁਕਾਨ ਤੇ ਬੈਠਾ। ਅੱਛਾ, ਮੈਂ ਨਾ ਕੋਈ ਮਠਿਆਈ ਲੈ ਕੇ ਜਾਣੀ ਹੈ, SHO ਸਾਹਿਬ ਨੇ ਮੰਗਵਾਈ ਹੈ ਤੇ ਮੈਂ ਆ ਗਿਆ 2 ਮਿੰਟ। ਇਹ ਜਦੋਂ ਦੁਕਾਨ ਤੇ ਆ ਜਾਂਦਾ ਸੀਗਾ, ਇਹ 5-4 ਕਿਲੋ, 2 ਕਿਲੋ ਉਹ ਪਾ ਦੇ, ਕਿਲੋ ਉਹ ਪਾ ਦੇ, 2 ਕਿਲੋ ਉਹ ਪਾ ਦੇ। ਫਿਰ ਇਹਨੇ ਬੁੱਕਾਂ ਭਰ ਭਰ ਕੇ ਇੱਥੋਂ ਐ ਚੱਕਣੀ ਜਿਵੇਂ ਭੁੱਖ ਪਈ ਹੁੰਦੀ ਹੈ ਇਹਨਾਂ ਨੂੰ। ਇਹਨਾਂ ਨੇ ਫਿਰ ਮੈਨੂੰ, ਇਹਨਾਂ ਨੂੰ ਮੈਂ ਦੁਖੀ ਹੋ ਕੇ ਅਖੀਰ ਮੈਂ ਕਿਹਾ ਬਾਈ ਮੇਰੇ ਕਿਰਪਾ ਕਰਕੇ ਮੈਨੂੰ ਗਰੀਬ ਨੂੰ ਨਾ ਮਾਰੋ, ਮੈਂ ਵੀ ਬਾਜ਼ਾਰ ਦੇ ਪੈਸੇ ਦੇਣੇ ਆ, ਮੈਨੂੰ ਪੈਸੇ ਜਿਹੜੇ ਮੇਰੇ ਦੇ ਦਿਓ, ਜਿੰਨੇ ਦੇ ਸਕਦੇ ਦਿਓ। ਪਰ ਇਹਨਾਂ ਨੇ ਮੇਰੀ ਇੱਕ ਗੱਲ ਨਹੀਂ ਸੁਣੀ। ਪੈਸੇ ਬਾਰ-ਬਾਰ ਇਹਨਾਂ ਨੂੰ ਮੈਂ ਫੋਨ ਲਾਏ ਆ ਵੀ ਮੇਰੇ ਪੈਸੇ ਦੇ ਦਿਓ।
ਕਿੰਨੇ ਕੁ ਫੋਨ ਤੁਸੀਂ ਲਾਏ ਹੋਣਗੇ ਪੈਸੇ ਲੈਣ ਲਈ?
ਇਹਨਾਂ ਨੂੰ ਘੱਟੋ ਘੱਟੀ 40-50 ਫੋਨ ਲੱਗੇ ਇਹਨਾਂ ਨੂੰ ਮੇਰੇ।
ਅੱਛਾ, ਕਾਲ ਡਿਟੇਲ ਮਿਲ ਸਕਦੀ ਹੈ?
ਹਾਂਜੀ।
ਤੁਸੀਂ ਨਾਰਮਲ ਕਾਲ ਕੀਤੀ ਹੋਗੀ, WhatsApp ਕਾਲ ਤਾਂ ਨਹੀਂ ਕੀਤੀ ਹੋਣੀ ਤੁਸੀਂ?
ਨਹੀਂ, WhatsApp ਕਾਲ ਇਹਨਾਂ ਦੀ ਆਈ ਹੈ ਮੇਰੀ WhatsApp ਕਾਲ।
ਅੱਛਾ, ਇਹ WhatsApp ਕਾਲ ਕਰਦੇ ਸੀ?
ਇਹ ਕਰਦੇ ਰਹੇ ਕਈ ਵਾਰੀ।
ਤੁਸੀਂ ਨਾਰਮਲ ਕਾਲ ਕਰਦੇ ਸੀ?
ਮੈਂ ਮੈਨੂੰ ਆਉਂਦੀ ਨਹੀਂ WhatsApp ਕਾਲ ਕਰਨੀ।
ਅੱਛਾ,
ਇਹ ਕਾਲ ਮੈਨੂੰ ਕਰਦੇ ਰਹੇ WhatsApp ਕਾਲ।
ਹੂੰ ਹੂੰ
ਤੇ ਤੁਸੀਂ ਇਹਨਾਂ ਦੀ ਕਾਲ ਡਿਟੇਲ ਕਢਾਓ। ਇਹ ਤਨਖਾਹਾਂ ਦਾ ਇਹਨਾਂ ਨੂੰ ਪਤਾ ਹੀ ਨਹੀਂ ਵੀ ਇਹ ਦੁਕਾਨਾਂ ਨੂੰ ਕਿਉਂ ਲੁੱਟਦੇ ਆ। ਇਹਨਾਂ ਲੁੱਟ ਇਹਨਾਂ ਨੇ ਮਚਾਈ ਹੋਈ ਆ। ਕੋਈ ਬੈਠਾ ਹੀ ਨਹੀਂ ਉੱਪਰ, ਕੋਈ ਅਫਸਰ ਉੱਤੇ ਹੈਗਾ? ਕੋਈ ਅਫਸਰ ਇਹਨਾਂ ਦੀ ਗੱਲ ਸੁਣ, ਇਹਨਾਂ ਨੂੰ ਨੱਥ ਪਾਉਣ ਵਾਲਾ? ਇਹਨੂੰ ਮਨੋਵਿਗਿਆਨ ਚਿਕਿਤਸਾ ਕੇਂਦਰ ਦਿੱਲੀ ਭੇਜੋ, ਇਹਦੀ ਬੁੱਧੀ, ਇਹਦਾ ਡੋਪ ਟੈਸਟ ਕਰਾਓ ਇਹਦਾ ਵੀ ਕਿੰਨੇ ਨਸ਼ੇ ਕਰਦਾ ਆਪ।
ਹੂੰ
ਤੇ ਮੇਰੇ
ਅੱਛਾ, ਤੁਸੀਂ ਜਿਹੜੀ ਡਾਇਰੀ ਕਹਿੰਦੇ ਲਿਖੀ ਪੈਸਿਆਂ ਲਈ, ਉਹ ਜ਼ਰੂਰ ਕੱਢੋ, ਉਨੀ ਦੇਰ ਉਹ ਵੀ ਸਾਨੂੰ ਦਿਖਾਓ। ਆਹ ਵੇਖ ਲਓ ਹਾਲਾਤ ਕੀ ਨੇ। ਪੁਲਿਸ ਲੋਕਾਂ ਦੀ ਸੁਰੱਖਿਆ ਲਈ ਹੁੰਦੀ ਆ, ਪਰ ਕੀ ਇੱਥੋਂ ਆ ਮੁੱਠਾਂ ਭਰ ਭਰ ਕੇ ਆ ਮਠਿਆਈ ਚੱਕਣ ਨੂੰ ਹੁੰਦੀ ਆ ਪੁਲਿਸ? ਇਹ ਹਾਲਾਤ ਜੀਰੇ ਦੇ ਨੇ ਔਰ ਇਹ ਬੰਦਾ ਰੋ ਰਿਹਾ, ਕੁਰਲਾ ਰਿਹਾ, ਔਰ ਜਿਹਦੇ ਹਾਲਾਤ ਇੰਨੇ ਮਾੜੇ ਕਰਤੇ ਉਸ ਮੁਲਾਜ਼ਮ ਨੇ, ਜਿਹੜਾ ਮੁਲਾਜ਼ਮ ਕਰੀਬ 70,000 ਦੀ ਮਠਿਆਈ ਲੈ ਗਿਆ ਇੱਥੋਂ ਔਰ 100 ਰੁਪਈਆ ਗੂਗਲ ਪੇ 'ਚ ਜਾਂਦਾ ਜਾਂਦਾ ਪਾ ਗਿਆ। ਔਰ ਇਹ ਬੰਦਾ ਰੋ ਰੋ ਕੇ ਕਹਾਣੀ ਦੱਸਦਾ ਕਿ ਹੁਣ ਮੇਰੇ ਤੇ ਉਹ ਝੂਠਾ ਪਰਚਾ ਪਾਉਣ ਨੂੰ ਫਿਰਦਾ ਉਹ ਮੁਲਾਜ਼ਮ। ਇਹ ਹਾਲਾਤ ਕਰਤੇ ਉਸ ਮੁਲਾਜ਼ਮ ਨੇ। ਸੁਰੱਖਿਆ ਲਈ ਪੁਲਿਸ ਹੁੰਦੀ ਆ, ਇਹ ਹਾਲਾਤ ਨੇ। ਇਹ ਕਾਹਦੀਆਂ ਕਾਪੀਆਂ ਦਿਖਾ ਰਹੇ ਹੋ ਜੀ ਤੁਸੀਂ?
ਇਹ ਜੀ ਜਿਹੜੇ ਸਾਡਾ ਰੋਜ਼ਨਾਮਚਾ ਮਠਿਆਈ ਦਾ, ਉਹਦੇ 'ਚ ਜਿਹੜੀ ਮਠਿਆਈ ਲਗਿਆ, ਉਹਦੇ 'ਚ ਇਹ ਦਰਜਾ ਪੈਸੇ ਸਾਰੇ।
ਅੱਛਾ,
ਇਹ DSP ਦੇ ਨਾਂ ਤੇ ਵੀ ਲਿਖਿਆ, SHO ਦੇ ਨਾਂ ਤੇ ਵੀ ਲਿਖਿਆ, ਸਾਰਾ ਕੁਝ ਇਹਦੇ ਵਿੱਚ ਦਰਜ ਹੈ।
ਅੱਛਾ, ਇਹ 70,000 ਬਣ ਜਾਣਾ ਕਰੀਬ।
ਇਹ ਲਗਭਗ 70,000 ਦੀ ਮਠਿਆਈ ਤੇ ਜ਼ਿਆਦਾ ਹੀ ਲੱਗਿਆ ਹੋਊਗਾ ਇਹ।
ਅੱਛਾ, ਮੈਨੂੰ ਇੱਕ ਚੀਜ਼ ਦੱਸਿਓ ਤੁਸੀਂ, ਇਹ ਪੂਰਾ ਮਸਲਾ ਇੰਨਾ ਹੋਇਆ, ਕਿੰਨੇ ਟਾਈਮ 'ਚ ਮਠਿਆਈ ਲੈ ਕੇ ਗਿਆ, ਔਰ ਇਹ ਜ਼ਰੂਰ ਕਲੀਅਰ ਕਰੋ।
ਇਹ ਸਰ ਸਾਉਣ ਦੇ ਮਹੀਨੇ 'ਚ ਸ਼ੁਰੂ ਤੋਂ ਲੱਗਾ ਔਰ ਅੱਜ ਤੱਕ 15 ਤਰੀਕ ਤੱਕ, 15 ਜਨਵਰੀ ਤੱਕ ਇਹ ਲੱਗਾ ਰਿਹਾ ਮੇਰੇ ਮਗਰ। ਜਦੋਂ ਮੈਂ ਆਪਦਾ ਮਨ ਬਣਾ ਲਿਆ ਵੀ ਮੈਂ ਮਠਿਆਈ ਨਹੀਂ ਦੇਣੀ, ਉਦੋਂ ਬਾਅਦ ਮੈਨੂੰ ਇਹ ਧਮਕੀਆਂ ਦੇਣ ਲੱਗ ਪਿਆ। ਉਦੋਂ ਬਾਅਦ ਇਹਨੇ ਮੈਨੂੰ ਹੁਣ ਨਸ਼ੇੜੀ ਭੇਜਦਾ ਰਾਤ ਨੂੰ ਮੇਰੇ ਕੋਲੇ। ਉਹ ਨਸ਼ੇੜੀ ਮੈਨੂੰ ਲੋਕੀ ਕਹਿੰਦੇ ਵੀ ਆਹ ਨਸ਼ੇੜੀ ਖੜਾ, ਇਹਦੇ ਕੋਲ ਭੱਜ ਜਾ। ਮੈਂ ਕਈ ਵਾਰੀ ਦੁਕਾਨ ਛੱਡ ਕੇ ਭੱਜ ਗਿਆ, ਮੇਰੇ ਮੁਲਾਜ਼ਮਾਂ ਨੇ ਦੁਕਾਨ ਬੰਦ ਕੀਤੀ ਬਾਅਦ 'ਚ।
ਹੂੰ
ਇਹ ਬੰਦਾ ਜਿਹੜਾ ਨਾ ਗੁੰਡਾ ਹੈ ਬੰਦਾ, ਪੁਲਿਸ ਦੀ ਵਰਦੀ 'ਚ ਗੁੰਡਾ ਬੰਦਾ ਹੈ। ਇਹਦੇ ਖਿਲਾਫ ਇਹਨੂੰ ਫੌਰਨ ਸਸਪੈਂਡ ਕੀਤਾ ਜਾਵੇ।
ਹੂੰ
ਜੇ ਸਸਪੈਂਡ ਨਾ ਕੀਤਾ ਇਹਨੂੰ।
ਇਹ ਹਾਲਾਤ ਹੋ ਗਏ।
ਹਾਂ, ਇਹੋ ਜਿਹੇ ਹਾਲਾਤ ਬਣ ਚੁੱਕੇ ਆ।
ਤੁਸੀਂ ਬਾਈ ਜੀ ਟੈਨਸ਼ਨ ਲੈਣ ਦੀ ਲੋੜ ਨਹੀਂ, ਕੁਛ ਨਹੀਂ ਕਰਨਾ, ਅਸੀਂ ਤੁਹਾਡੇ ਨਾਲ ਆ, ਸਾਡੀ ਪੂਰੀ ਟੀਮ ਇਹਦੇ ਨਾਲ ਆ। ਪੂਰੀ ਜਿਹੜੀ ਜਾਣਕਾਰੀ ਆ, ਇਹ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ। ਜਿਹੜਾ ਮੁਲਾਜ਼ਮ, ਜਿਵੇਂ ਇਹਨਾਂ ਨੇ ਕਿਹਾ ਕਥਿਤ ਤੌਰ ਤੇ ਕਿ ਗੁੰਡਾਗਰਦੀ ਫੈਲਾ ਰਿਹਾ, ਧਮਕੀਆਂ ਦੇ ਰਿਹਾ ਔਰ ਇੱਥੇ ਗੁੰਡੇ ਖੜਾਉਂਦਾ ਰਾਤ ਨੂੰ ਮੂੰਹ ਬੰਨ ਕੇ, ਜੋ ਕਥਿਤ ਇਹਨਾਂ ਨੇ ਇਲਜ਼ਾਮ ਲਾਏ ਨੇ, ਉਹਦੇ ਤੇ ਪੂਰੀ ਕਾਰਵਾਈ ਹੋਣੀ ਚਾਹੀਦੀ ਹੈ। ਵੱਡਾ ਸਵਾਲੀਆ ਚਿੰਨ੍ਹ ਪ੍ਰਸ਼ਾਸਨ ਤੇ ਵੀ ਆਉਂਦਾ। ਤੁਸੀਂ ਕਾਰਵਾਈ ਲਈ ਦਿੱਤੀ ਕੋਈ ਦਰਖਾਸਤ?
ਮੈਂ ਸਰ DSP ਨੂੰ ਉਸੇ ਦਿਨ DSP ਨੂੰ ਮੈਂ ਫੋਨ ਵੀ ਲਾਇਆ, ਪਰ SSP ਨੂੰ ਵੀ ਲਿਖਤੀ ਦਿੱਤੀ ਹੈ, ਪਰ ਉਹਨਾਂ ਨੇ ਹਜੇ ਤੱਕ ਕੋਈ ਐਕਸ਼ਨ ਨਹੀਂ ਲਿਆ ਇਹਨਾਂ ਤੇ। ਉਹ ਵੀ ਇਹਨਾਂ ਨਾਲ ਮਿਲੀ ਭਗਤੀ ਹੈ ਇਹਨਾਂ ਦੀ ਸਾਰਿਆਂ ਦੀ, ਇਹ ਹੀ ਰਲੇ ਹੋਏ ਆ।
ਹੂੰ
ਜੇ ਮੇਰਾ ਕੋਈ ਨੁਕਸਾਨ ਹੋਇਆ, ਉਹਦੇ ਲਈ DSP ਜ਼ਿੰਮੇਵਾਰ ਹੈ ਤੇ ਆਹ ਗਨਮੈਨ ਜ਼ਿੰਮੇਵਾਰ ਹੈ ਤੇ SSP ਜ਼ਿੰਮੇਵਾਰ ਹੈ।
ਹੂੰ ਕੀ ਨਾਮ ਕੀ ਉਹਦਾ ਗਨਮੈਨ ਦਾ ਦੱਸਿਆ?
ਗੁਰਜੀਤ ਸਿੰਘ।
ਅੱਛਾ, ਤੁਹਾਡਾ ਪੂਰਾ ਨਾਮ ਕੀ ਆ, ਤੁਹਾਡੀ ਦੁਕਾਨ ਦਾ ਨਾਮ ਕੀ ਆ ਤੇ ਐਡਰੈਸ ਕੀ ਆ?
ਮੇਰਾ ਨਾਮ ਰਜੀਵ ਕੁਮਾਰ ਜੈਨ ਆ, ਸਮਾਧੀ ਮਹੱਲਾ ਇਹ, ਮੇਨ ਬਾਜ਼ਾਰ ਵੀ ਕਹਿ ਦਿੰਦੇ ਇਹਨੂੰ। ਪ੍ਰਕਾਸ਼ ਹਲਵਾਈ ਬਹੁਤ ਪੁਰਾਣੀ ਦੁਕਾਨ ਹੈ, 100 ਸਾਲ ਪੁਰਾਣੀ।
ਤਾਂ ਬਿਲਕੁਲ ਕਥਿਤ ਤੌਰ ਤੇ ਜਿਹੜੇ ਦੋਸ਼ ਨੇ ਉਹ ਤੁਸੀਂ ਆਪ ਦੇਖ ਲਏ ਨੇ ਕੀ ਨੇ, ਕਿ ਇੱਕ ਪੁਲਿਸ ਵਾਲਾ ਵਰਦੀ ਪਾ ਕੇ ਲੋਕਾਂ ਦੀ ਸੁਰੱਖਿਆ ਲਈ ਹੁੰਦਾ, ਨਾ ਕਿ ਦਾਬੇ ਮਾਰਨ ਲਈ, ਨਾ ਕਿ ਮਠਿਆਈ ਚੱਕ ਕੇ ਆਪਦੀ ਪਾਰਟੀ ਨੂੰ ਨਾ ਖਵਾਉਣ ਲਈ। ਔਰ 70,000 ਦੀ ਮਠਿਆਈ 8-9 ਮਹੀਨਿਆਂ 'ਚ ਜਿਹੜਾ ਇੱਥੋਂ ਲੈ ਗਿਆ, ਔਰ ਜਦੋਂ ਪੈਸੇ ਮੰਗੇ ਤੇ ਕਹਿੰਦਾ ਮੈਂ ਤੇਰੇ ਤੇ ਪਰਚਾ ਦੇ ਦੂੰਗਾ। ਕਿ ਇਹੋ ਜੀ ਪੁਲਿਸ ਹੁੰਦੀ ਆ? ਕਿ ਜੀਰੇ ਦੀ ਪੁਲਿਸ ਇਹੋ ਜੀ ਆ ਕਿ ਹੁਣ ਆਮ ਦੁਕਾਨਦਾਰਾਂ ਦੇ ਝੂਠੇ ਪਰਚੇ ਕਰੂਗੀ, ਮਠਿਆਈਆਂ ਚੱਕ ਚੱਕ ਖਾਊਗੀ? ਬੜਾ ਵੱਡਾ ਸਵਾਲੀਆ ਚਿੰਨ੍ਹ ਖੜਾ ਹੁੰਦਾ ਹੈ ਉਸ ਪੁਲਿਸ ਮੁਲਾਜ਼ਮ ਤੇ ਜੋ SHO ਦਾ ਗਨਮੈਨ ਦੱਸਦਾ ਹੈ ਆਪਦੇ ਆਪ ਨੂੰ। ਜਿਹੜੇ ਕਥਿਤ ਦੋਸ਼ ਲਾਏ ਨੇ ਉਹਨਾਂ ਦੇ ਉੱਪਰ, ਉਹਨਾਂ ਦੋਸ਼ਾਂ ਦੀ ਜਿਹੜੀ ਬਾਬਤ ਕਾਰਵਾਈ ਆ ਉਹਦੀ ਮੰਗ ਕੀਤੀ ਆ ਕਿ ਕਾਰਵਾਈ ਕੀਤੀ ਜਾਵੇ। ਕੋਸ਼ਿਸ਼ ਕਰਦੀ ਆ ਉਸ ਗਨਮੈਨ ਨਾਲ ਫੋਨ ਤੇ ਗੱਲਬਾਤ ਕਰਨ ਦੀ ਕਿ ਆਖਿਰਕਾਰ ਉਸ ਦਾ ਇਸ ਬਾਰੇ ਕੀ ਕਹਿਣਾ ਹੈ। ਹੈਲੋ, ਗੁਰਜੀਤ ਗੱਲ ਕਰਦੇ ਹੋ ਜੀ, ਪੁਲਿਸ ਮੁਲਾਜ਼ਮ ਸਰ ਜੀਰਾ ਤੋਂ ਜੀ?
ਹਾਂਜੀ ਹਾਂਜੀ। ਹਾਂਜੀ ਸਰ, ਹਾਂਜੀ ਹਾਂਜੀ ਸਰ।
ਮੈਂ ਜੀ ਸੁਖਵਿੰਦਰ ਸਿੰਘ ਸੁੱਖ ਗੱਲ ਕਰ ਰਿਹਾ ਜੀ, ਪੱਤਰਕਾਰ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸਰ ਮੈਂ ਨਾ ਪ੍ਰਕਾਸ਼ ਹਲਵਾਈ ਤੇ ਖੜਾ ਜੀ ਜੀਰੇ, ਔਰ ਤੁਹਾਡਾ ਪੱਖ ਲੈਣ ਲਈ ਮੈਂ ਤੁਹਾਨੂੰ ਫੋਨ ਕੀਤਾ ਔਰ ਮੈਂ ਤੁਹਾਡੇ ਨਾਲ ਕੈਮਰੇ ਤੇ ਹੀ ਗੱਲ ਕਰ ਰਿਹਾ।
ਹਾਂਜੀ ਹਾਂਜੀ ਹਾਂਜੀ।
ਸਰ ਪਲੀਜ਼ ਮੈਨੂੰ ਥੋੜੀ ਜਾਣਕਾਰੀ ਦਿਓ, ਕਥਿਤ ਦੋਸ਼ ਲਾਏ ਤੁਹਾਡੇ ਤੇ ਇਹਨਾਂ ਨੇ ਕਿ ਤੁਸੀਂ 70,000 ਦੀ ਮਠਿਆਈ ਲੈ ਗਏ ਸਾਉਣ ਮਹੀਨੇ ਤੋਂ ਲੈ ਕੇ ਹੁਣ ਤੱਕ, ਤੇ ਤੁਸੀਂ ਕਰੀਬ 70,000 ਰੁਪਇਆ ਨਹੀਂ ਦਿੱਤਾ ਜੀ।
ਹਾਂਜੀ ਹਾਂਜੀ ਸਰ। ਇਹਨਾਂ ਇਹਨਾਂ ਦਾ
ਹਾਂਜੀ,
ਚਲੋ ਇਹਨਾਂ ਨੂੰ ਕਹੇ ਭਾਜੀ ਵੀ ਮੇਰੇ ਕੋਲ ਵੀ ਗੂਗਲ ਪੇ ਐਂਟਰੀ ਜਿਹੜੀ ਪਈ ਆ।
ਕਿੰਨੀ ਆ ਜੀ?
ਮੈਂ ਤਾਂ ਇੱਕ ਦੋ ਵਾਰ ਜਿਹੜੀ ਦੁਕਾਨ ਤੇ ਆਇਆ ਉਹ ਹੈਗੀ ਆ ਮੇਰੇ ਕੋਲੇ, ਠੀਕ ਆ ਭਾਜੀ।
ਨਹੀਂ, ਕਿੰਨੀ ਐਂਟਰੀ ਜੀ ਤੁਹਾਡੇ ਕੋਲੇ ਸਰ?
ਚਲੋ ਜੇ ਤੁਸੀਂ, ਮੈਂ ਤਾਂ ਇੱਕ ਦਿਨ ਆਇਆ ਸੀ ਭਾਜੀ, ਜਿਹੜੀ ਇਹ 12 ਤਰੀਕ ਨੂੰ ਕਹਿੰਦੇ ਆ ਵੀ ਦੋਸ਼ ਲਾਉਂਦੇ ਆ, ਜੇ ਉਹ 12 ਤਰੀਕ ਨੂੰ ਮੈਂ ਆਇਆ ਤੇ ਮੈਂ ਦੇਣਦਾਰ ਹੋਊਂਗਾ ਭਾਜੀ।
ਹਾਂ, ਅੱਛਾ, ਹੂੰ ਹੂੰ
ਤੇ ਜਿਹੜੀ ਇਹਨਾਂ ਨੂੰ ਮੇਰੀ ਗੱਲ ਸੁਣੋ, ਇਹਨਾਂ ਨੂੰ ਇਹ ਚਲੋ ਵਧੀਆ ਇਹਨਾਂ ਨਾਲ ਪਿਆਰ ਸੀ, ਪਤਾ ਨਹੀਂ ਇਹ ਕਿਹੜੀ ਗੱਲ ਦਾ ਗੁੱਸਾ ਕਰਕੇ ਇਹਨਾਂ ਦੇ ਨਾ ਭਾਜੀ ਮੈਂ ਉਹਦੇ ਜਾਣ ਲੱਗੇ ਨੇ ਇੱਕ ਹੀ ਗੱਲ ਕਹੀ, ਮੈਂ ਕਿਹਾ ਭਾਜੀ ਦੂਜਾ ਕੀ ਨਾਂ ਲੈਂਦੇ ਆ, ਮਠਿਆਈ ਲਈ ਤੇ ਗੱਲ ਕੀਤੀ ਤੇ ਮੈਂ 6 ਪੀਸ ਸੀਗੇ ਤੇ ਮੈਂ 100 ਰੁਪਇਆ ਭਾਜੀ ਉਹਨਾਂ ਨੂੰ ਗੂਗਲ ਪੇ ਕਰਤਾ।
ਹੂੰ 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 ਹੂੰ
ਤੇ ਉੱਥੇ ਨਾ ਦੋ ਤਿੰਨ ਅਮਲੀ ਜਿਹੇ ਤੇ ਖੜੇ, ਇਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਭਾਜੀ ਵੀ ਤੁਸੀਂ ਨਾ ਖੜਾਇਆ ਕਰੋ, ਭਰਾ ਹੋ ਵੱਡੇ, ਵੀ ਇਹ ਅੱਗੇ ਵੀ ਤੁਸੀਂ ਪਹਿਲਾਂ ਮੁੰਸ਼ੀ ਦੇ ਦਰਖਾਸਤ ਪਾ ਛੱਡੀ ਆ, ਫਿਰ SHO ਦੇ ਪਾਈਆਂ, ਤੇ ਮੈਂ ਕਿਹਾ ਫਿਰ ਤੁਸੀਂ ਕਹਿੰਦੇ ਵੀ ਕਾਰਵਾਈ ਨਹੀਂ ਕਰਦੀ ਪੁਲਿਸ।
ਹੂੰ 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 ਹੂੰ
ਮੈਂ ਕਿਹਾ ਇਹਨਾਂ ਨੂੰ ਭਜਾ ਕੇ ਰੱਖੋ। ਇੰਨੀ ਗੱਲ ਭਾਜੀ ਇਹਨਾਂ ਨੂੰ ਕਹੀ ਆ, ਇੰਨੀ ਗੱਲ ਦਾ ਇਹ ਗੁੱਸਾ ਕਰਕੇ ਨਹੀਂ, ਇਹ ਤਾਂ ਵਧੀਆ ਪਹਿਲਾਂ ਫੋਨ ਕਰਦੇ ਸੀ ਵਧੀਆ।
ਹੂੰ ਉਹ ਚਲੋ ਹੋ ਸਕਦਾ ਤੁਹਾਡੀ ਕੋਈ ਦੋਸਤੀ ਹੋਵੇ ਇਹਨਾਂ ਨਾਲ, ਪਰ ਅਸੀਂ ਜਿਹੜਾ ਪੱਖ ਤੁਹਾਡਾ ਲੈਣ ਲਈ ਫੋਨ ਕੀਤਾ, ਸਾਨੂੰ ਸਿਰਫ ਇਸ ਚੀਜ਼ ਦਾ ਪੱਖ ਚਾਹੀਦਾ ਸੀਗਾ ਵੀ ਉਹ ਕਹਿੰਦੇ ਵੀ ਇਹ ਮੈਨੂੰ ਧਮਕੀਆਂ ਦੇ ਕੇ ਗਏ ਨੇ, ਗੁੰਡੇ ਇੱਥੇ ਗੁੰਡੇ ਖੜਦੇ ਆ ਮੂੰਹ ਬੰਨ ਕੇ।
ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਕੋਈ ਧਮਕੀ ਨਹੀਂ, ਨਾ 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 ਭਾਜੀ ਇੰਨੀ ਨਹੀਂ ਨਹੀਂ ਨਹੀਂ
ਇਹ ਕਹਿੰਦੇ ਵੀ ਤੁਹਾਨੂੰ ਵੀ ਇਹ ਗੱਲ ਕਹੀ ਆ, ਕਹਿੰਦੇ ਵੀ ਇਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਆ ਔਰ 70,000 ਰੁਪਈਆ ਉਹਨਾਂ ਦੀਆਂ ਕਾਪੀਆਂ ਤੇ ਲਿਖਿਆ ਹੋਇਆ, ਜਿਹੜਾ ਉਹ ਕਹਿੰਦੇ ਵੀ ਇੱਥੋਂ ਜਦੋਂ ਆਉਂਦੇ ਆ ਮੁੱਠਾਂ ਭਰ ਭਰ ਕੇ ਮਠਿਆਈ ਲੈ ਜਾਂਦੇ ਆ।
ਭਾਜੀ, ਇੱਕ ਮਿੰਟ ਮੇਰੀ, ਇੱਕ ਮਿੰਟ ਮੇਰੀ ਭਾਜੀ ਇਹਨਾਂ ਨਾਲ ਗੱਲ ਇਹੀ, ਮੈਂ ਪਹਿਲਾਂ ਸੀਰੀਅਸ ਨਹੀਂ ਲਈ ਸੀ ਇਹ ਚੀਜ਼ ਨੂੰ, ਵੀ ਜੇ ਤੁਸੀਂ ਔਨ ਕੈਮਰਾ ਕਹਿੰਦੇ ਹੋ ਅੱਜ, ਠੀਕ ਹੈ ਨਾ ਭਾਜੀ, ਤੇ ਕੋਈ ਨਹੀਂ ਭਾਜੀ, ਆਪਾਂ ਵੀ ਇੱਥੇ ਜੀ ਰਹੇ ਹਾਂ, ਠੀਕ ਹੈ।
ਹੂੰ ਹੂੰ ਹੂੰ
ਹੁਣ ਤਾਂ ਅਸੀਂ ਬਾਹਰ ਗਏ ਸੀਗੇ, ਤਾਂ ਇਹਨਾਂ ਨੂੰ ਤਾਂ ਭਰਾਵਾਂ ਵਾਂਗੂ ਹੋਏ ਤਾਂ ਮੈਂ ਕੋਈ ਗੱਲ ਹੀ ਨਹੀਂ ਸੀ ਇਹਨਾਂ ਨਾਲ ਕੀਤੀ ਉਹ ਜੀ।
ਹੂੰ ਹੂੰ
ਚਲੋ ਜੇ ਭਰਾਵਾਂ ਵਾਂਗੂ ਇਹਨਾਂ ਨੇ ਕਹਿ ਲਿਆ, ਮੈਂ ਚਲੋ ਗੁੱਸਾ ਕਰਕੇ ਤਾਂ ਕਿਹੜੀ ਗੱਲ ਆ ਭਾਜੀ।
ਹੂੰ
ਜੇ ਤਾਂ ਮੈਂ ਦੇਣਦਾਰ ਹੋਊਂਗਾ ਫਿਰ ਦੂਜੂ ਆਪੇ ਇਹ ਦੱਸ ਦੇਣ ਕੋਰਟ 'ਚ ਜਾਂ ਮੈਂ ਦੱਸ ਦੂੰਗਾ, ਫਿਰ ਹੋਰ ਕੀ ਹੋ ਸਕਦਾ।
ਤੁਹਾਡੀ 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 ਕਦੇ ਇਹਨਾਂ ਨਾਲ ਫੋਨ ਤੇ ਗੱਲ ਹੋਈ ਹੈ ਜੀ ਕਦੇ ਵੀ ਤੁਹਾਡੇ?
ਕਦੇ ਫੋਨ ਤੇ ਇਹਨਾਂ ਦਾ ਨਾ ਥਾਣੇ ਕੋਈ ਸੀਗਾ ਮੈਟਰ, ਜਿੱਦਾਂ ਵੀ ਕੋਈ ਰੌਲਾ ਸੀਗਾ, ਫੋਨ ਇਹ ਕਰਦੇ ਹੁੰਦੇ ਸੀ ਬਾਈ ਜੀ ਹੁਣੀ।
ਹਾਂ, ਕਿੰਨੀ ਕੁ ਵਾਰੀ ਇਹਨਾਂ ਨੇ ਤੁਹਾਨੂੰ ਫੋਨ ਕੀਤਾ ਹੋਊਗਾ ਜੀ? ਆਈਡੀ
ਫੋਨ ਇਹਨਾਂ ਨੇ ਕੋਈ ਮੰਨ ਕੇ ਚਲੋ ਕੋਈ ਹੋ ਸਕਦਾ 4 ਵਾਰਾਂ ਵੀ ਕੀਤਾ, 5 ਵਾਰਾਂ ਵੀ ਕੀਤਾ ਹੋ ਸਕਦਾ, ਜ਼ਿਆਦਾ ਵੀ ਕੀਤਾ ਹੋ ਸਕਦਾ, ਘੱਟ ਵੀ ਹੋ ਸਕਦਾ।
ਉਹ ਕਹਿ ਰਹੇ ਨੇ ਜੀ ਮੈਂ ਕਰੀਬ, ਉਹ ਕਹਿ ਰਹੇ ਵੀ ਅੰਦਾਜ਼ਾ ਮੇਰਾ ਹੈਗਾ ਵੀ ਮੈਂ 60-70 ਵਾਰ ਤੋਂ ਉੱਪਰ ਫੋਨ ਲਾਇਆ ਇਹਨਾਂ ਨੂੰ ਪੈਸੇ ਮੰਗਣ ਲਈ।
ਨਹੀਂ ਨਹੀਂ ਭਾਜੀ, ਮੈਂ ਰੱਬ ਨੂੰ, ਮੈਂ ਦੋ ਬੱਚੇ ਆ ਮੇਰੇ, ਮੈਂ ਕਹਿਣਾ ਨਹੀਂ ਚਾਹੁੰਦਾ ਕਦੇ ਵੀ ਕਹਿਣਾ, ਆਪਦੇ ਬੱਚਿਆਂ ਦੀ ਕਸਮ ਨਹੀਂ ਖਾਣੀ ਚਾਹੀਦੀ।
ਹੂੰ
ਮੈਂ ਵਧੀਆ ਪਰਿਵਾਰ ਚੋਂ ਆ, ਮੇਰਾ ਕੋਈ, ਤੁਸੀਂ ਜੀਰੇ 'ਚ ਕਿਸੇ ਵੀ ਦੁਕਾਨ ਤੋਂ ਰਿਕਾਰਡ ਕਰ ਲਓ, ਮੈਂ ਨਾ ਮੇਰੇ ਨਾਂ ਦਾ ਪੁੱਛ ਲਓ।
ਹੂੰ ਹੂੰ ਹੂੰ
ਜੇ ਇਹਨਾਂ ਨੂੰ ਕਰ ਵੀ ਸਹੁੰ ਖਾ ਜਾਣ ਵੀ ਜੇ ਇਹਨਾਂ ਨੇ ਕਦੇ ਕਿਹਾ ਵੀ ਹੋਵੇ, ਮੈਂ ਆਪਦੀ ਮਰਜ਼ੀ ਨਾਲ ਪੈਸੇ ਦੇ ਕੇ ਜਾਂਦਾ ਰਿਹਾ, ਉਹਦੇ ਵੀ ਆਪਦੀ ਮਰਜ਼ੀ ਨਾਲ ਪਾਏ ਆ, ਇਹਨਾਂ ਨੇ ਤਾਂ ਕਦੇ ਮੰਗੇ ਹੀ ਨਹੀਂ।
ਹੂੰ ਹੂੰ ਹੂੰ
ਮੈਂ ਆਪਦੀ ਮਰਜ਼ੀ ਨਾਲ ਜੇ
ਤੁਸੀਂ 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 ਪੈਸੇ ਫਿਰ ਸਾਰੇ ਇਹਨਾਂ ਨੂੰ ਆਨਲਾਈਨ ਹੀ ਦਿੰਦੇ ਰਹੇ ਹੋਵੋਗੇ ਜਿੰਨੇ ਵੀ ਦਿੱਤੇ ਹੋਣਗੇ, ਤੁਸੀਂ ਕਹਿ ਰਹੇ ਹੋ ਨਾ?
ਨਹੀਂ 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 ਨਹੀਂ, 2-3 ਵਾਰ ਆਨਲਾਈਨ ਦਿੱਤੇ ਆ ਭਾਜੀ ਤੇ ਜਾਂ ਨਗਦ।
ਹਾਂ। ਹੂੰ ਹੂੰ
ਇੰਨੀ ਵਾਰਾਂ ਤਾਂ ਆਏ ਵੀ ਨਹੀਂ, ਵੱਧ ਵਾਰਾਂ 5 ਵਾਰਾਂ ਵੀ ਨਹੀਂ ਆਏ ਹੋਵਾਂਗੇ ਭਾਜੀ ਦੁਕਾਨ ਤੇ ਤਾਂ ਇਹਨਾਂ ਦੀ ਦੇ।
ਹੂੰ ਹੂੰ ਤੁਸੀਂ ਜਿਹੜੇ ਇਲਜ਼ਾਮ ਤੁਹਾਨੂੰ ਅਸੀਂ ਜਿਹੜੇ ਇਲਜ਼ਾਮ ਦੱਸੇ, ਉਹਨਾਂ ਨੇ ਮੰਗ ਕੀਤੀ ਹੈ ਕਿ ਇਸ ਮੁਲਾਜ਼ਮ ਨੇ ਗੁੰਡਾਗਰਦੀ ਕੀਤੀ, ਮੈਨੂੰ ਧਮਕੀਆਂ ਦਿੱਤੀਆਂ, ਮੇਰਾ ਕਰੀਬ 70,000 ਰੁਪਈਆ।
ਇਹ ਆਪ ਹੀ ਆਪ ਥਾਣੇ ਜਾਂਦੇ ਸੀਗੇ ਇਹਨਾਂ ਦਾ। ਮੈਂ ਨਾ ਭਾਜੀ ਇੱਕ ਤੁਸੀਂ ਇਹਨਾਂ ਦੇ ਕੈਮਰੇ ਲੱਗੇ ਆ, ਇੱਕ ਮਿੰਟ
ਇਸ ਪੂਰੇ ਮਸਲੇ 'ਚ ਤੁਸੀਂ ਹੋਰ ਕੁਝ ਕਹਿਣਾ ਚਾਹੁੰਦੇ ਹੋ ਜੀ ਇਸ ਪੱਖ 'ਚ? ਬਾਕੀ ਤੁਸੀਂ ਕਹਿਤਾ ਸਾਰਾ ਕੁਝ।
ਭਾਜੀ, ਮੈਂ ਕਹਿਣਾ ਚਾਹੁੰਦਾ ਮੈਂ, ਹਾਂ ਮੇਰੀ ਗੱਲ ਸੁਣੋ, ਜੇ ਕੋਈ ਗੁੰਡਾਗਰਦੀ ਕੀਤੀ ਹੋਵੇ ਜਾਂ ਇਹਨਾਂ ਨੂੰ ਕੋਈ ਗੱਲ ਕਹੀ ਹੋਵੇ ਕਿਸੇ ਤਰੀਕੇ ਦੀ ਵੀ, ਕੱਲਾ ਨਸ਼ੇੜੀਆਂ ਬਾਰੇ ਕਿਹਾ ਸੀ, ਉਹ ਵੀ ਇਹਨਾਂ ਦੀ ਦੁਕਾਨ ਤੇ ਉਹ ਲੈਣ ਆਏ ਸੀ, ਉਸੇ ਚੀਜ਼ ਬਾਰੇ ਇਹਨਾਂ ਨੂੰ ਕਿਹਾ ਕੱਲਾ ਵੀ ਭਾਜੀ ਵੀ ਚੰਗਾ ਨਹੀਂ ਲੱਗਦਾ, ਤੁਸੀਂ ਵੱਡੇ ਭਰਾ ਹੋ, ਆਹ ਗੱਲ ਇਹਨਾਂ ਨੂੰ ਕਹੀ, ਹੋਰ ਕੋਈ ਗੱਲ ਹੀ ਨਹੀਂ ਕਹੀ, ਠੀਕ ਨਹੀਂ।
ਹੂੰ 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 ਉਹ ਕੀ ਲੈਣ ਆਏ ਸੀ ਨਸ਼ੇੜੀ?
ਇਹ
ਨਸ਼ੇੜੀ ਇੱਥੋਂ ਕੀ ਲੈਣ ਆਏ ਸੀ?
ਇਹਨਾਂ ਦੇ ਭਾਜੀ ਦੁਕਾਨ ਤੇ ਇਹਨਾਂ ਦੇ ਆਪ ਹੀ ਇਹ ਕੰਪਲੇਂਟਾਂ ਕਰ ਦਿੰਦੇ ਆ ਵੀ ਸਾਡੇ ਬੋਰੀ ਚੱਕ ਕੇ ਲੈ ਗਏ ਅੱਜ, ਸਾਡੇ ਇਹਨਾਂ ਨੇ ਪਹਿਲਾਂ ਮੁੰਡਾ ਕੁਲਵੀਰ ਮੁੰਸ਼ੀ ਲੱਗਿਆ ਹੋਇਆ, ਉਹਦੇ ਇਹਨਾਂ ਨੇ ਕੰਪਲੇਂਟ ਪਾਈ।
ਹੂੰ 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 ਨਹੀਂ, ਉਹ ਗਾਹਕ ਹੋਣਗੇ ਨਾ ਜਿਹੜੇ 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 ਆਏ ਹੋਣਗੇ ਨਸ਼ੇੜੀ।
ਨਹੀਂ ਗਾਹ ਨਹੀਂ ਭਾਜੀ, ਇਹਨਾਂ ਦੀ ਦੁਕਾਨ ਤੇ ਗੋਰਾ ਜਿਹਾ ਮੁੰਡਾ ਲੱਗਿਆ ਹੋਇਆ।
ਹੂੰ
ਪਹਿਲਾਂ ਇਹਨਾਂ ਨੇ ਮੈਨੂੰ ਫੋਨ ਵਗੈਰਾ ਕੀਤਾ, ਭਾਜੀ ਇਹ ਆਏ ਆ, ਉਹ ਆ ਜਾਓ।
ਹੂੰ
ਮੈਂ ਕਿਹਾ ਭਾਜੀ ਤੁਹਾਡੀ ਦੁਕਾਨ ਤੇ ਲੱਗਾ, ਅਸੀਂ ਨਹੀਂ ਕੋਈ, ਅਸੀਂ ਸਾਨੂੰ, ਮੈਂ ਕਿਹਾ ਜਦੋਂ ਕੋਈ ਪ੍ਰੂਫ ਮਿਲੂਗਾ ਅਸੀਂ ਕੋਈ ਕਾਰਵਾਈ ਕਰ ਦਿਆਂਗੇ।
ਨਹੀਂ, ਜੇ ਫਿਰ ਉਹ ਨਸ਼ਾ ਵੇਚਦਾ ਜਾਂ ਖਾਂਦਾ?
ਉਹ ਇਹਨਾਂ ਨੂੰ ਪਤਾ ਭਾਜੀ।
ਤੇ ਫਿਰ ਫੈਜ ਪਿਆ, ਤੁਸੀਂ ਕਿਵੇਂ ਕਹਿ ਸਕਦੇ ਹੋ? ਤੁਸੀਂ ਕਹਿ ਰਹੇ ਹੋ ਨਾ ਵੀ ਉਹ ਨਸ਼ੇੜੀ ਆ, ਫਿਰ ਤੁਸੀਂ ਨਹੀਂ ਨਾ ਇਹ ਗੱਲ ਕਹਿ ਸਕਦੇ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਇਹਨਾਂ ਨੂੰ ਜਦੋਂ ਇਹ ਹੁਣ ਆਪਣੇ ਦਰਖਾਸਤਾਂ ਦਿੰਦੇ ਆ ਵੀ ਸਾਡੇ ਆਹ ਲੈ ਕੇ ਚੱਕ ਕੇ, ਜਿੱਦੇ ਉਹ ਦੋ ਮੁੰਡੇ ਆਏ ਰੱਜੇ ਸੀ ਪੂਰੇ ਪਾਣੀ ਕਾਹਦੇ ਨਾਲ ਜਾਂ ਹੁਣ ਮੈਨੂੰ ਤਾਂ ਇਹ ਚੀਜ਼ ਦਾ ਪਤਾ ਨਹੀਂ।
ਹਾਂ ਹੂੰ ਹਾਂ ਹਾਂ
ਮੈਂ ਇਹਨਾਂ ਨੂੰ ਭਰਾ ਤੌਰ ਤੇ, ਜਿਵੇਂ ਇੱਕ ਆਪਾਂ ਭਰਾਵਾਂ ਤੌਰ ਤੇ ਗੱਲ ਕਰਦੇ ਆ
ਤੁਸੀਂ ਮੌਕੇ ਤੇ ਚੈਕਿੰਗ ਕੀਤੀ ਉਹਨਾਂ ਦੀ? ਹੋ ਸਕਦਾ ਉਹਨਾਂ ਕੋਲੇ ਨਸ਼ਾ ਹੁੰਦਾ, ਤੁਸੀਂ ਕੀਤੀ ਚੈਕਿੰਗ ਜੀ?
ਭਾਜੀ। ਨਹੀਂ ਕੀਤੀ ਭਾਜੀ, ਮੈਂ ਤੇਰਾ ਦੱਸਾਂ ਕੀ ਚੱਕਰ।
ਫਿਰ ਤੁਹਾਡੀ ਵੀ ਗਲਤੀ ਹੈ ਨਾ। ਤੁਸੀਂ ਇੱਕ ਪਾਸੇ ਆਪਾਂ ਨੂੰ ਸ਼ੱਕ ਹੋ ਰਿਹਾ ਵੀ ਉਹ ਬੰਦੇ ਨਸ਼ੇੜੀ ਨੇ, ਉਹਨਾਂ ਕੋਲ ਕੁਝ ਹੋ ਸਕਦਾ, ਦੂਜੇ ਪਾਸੇ ਆਪਾਂ ਛੱਡ ਵੀ ਰਹੇ ਹਾਂ।
ਨਹੀਂ ਨਹੀਂ, ਮੇਰੀ ਭਾਜੀ ਪਹਿਲਾਂ ਤੁਸੀਂ ਚਲੋ ਪੱਖ ਲੈਣ ਲਈ ਤੁਸੀਂ ਖਬਰ ਲਾਉਂਦੇ, ਮੈਂ ਤੁਹਾਡੇ ਵੱਡੇ, ਮੈਂ ਤਾਂ ਭਰਾਵਾਂ ਤੌਰ ਤੇ ਹੀ ਗੱਲ ਕਰਦਾ, ਮੇਰੀ ਆ ਮੈਨੂੰ ਹੈ ਹੀ ਨਹੀਂ ਹੋਣਾ ਨਾ ਮੈਂ ਤੁਹਾਨੂੰ ਮੈਂ ਕਹੀ ਜਾਵਾਂ, ਪਰ ਇਹਨਾਂ ਨੇ ਜਿਹੜਾ ਇਹ ਬਲੇਮ ਲਾਇਆ, ਇਹ ਪ੍ਰੂਫ ਦੇ ਦੇਣ ਵੀ ਜੇ ਮੈਂ ਇਹਨਾਂ ਦਾ ਕੋਈ ਖਾਧਾ ਜਾਂ ਇਹਨਾਂ ਤੋਂ ਕੋਈ ਪੀਤਾ।
ਜੀ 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 ਹੂੰ
ਲਿਖਣ ਦਾ ਭਾਜੀ ਮੈਂ ਵੀ ਲਿਖ ਦਿੰਦਾ।
ਹੂੰ ਹੂੰ
ਇਹਨਾਂ ਨੇ ਇਹ ਕਰੀ ਜਾਂਦੇ ਹੁਣ ਕੱਲ੍ਹ ਦਾ ਸਾਰਿਆਂ ਨੂੰ ਭਾਜੀ ਜੀਰੇ ਤੁਸੀਂ ਪੁੱਛ ਲਓ ਕਿੰਨਿਆਂ ਦੇ ਦਰਖਾਸਤਾਂ ਦੇਈ ਜਾਂਦਾ।
ਹੂੰ
ਇਹ ਤਾਂ ਫਿਰ ਆਦੀ ਆ।
ਹੂੰ
ਮੈਂ ਤਾਂ ਭਰਾਵਾਂ ਤੌਰ ਤੇ ਇਹਨੂੰ ਕੋਈ, ਮੈਂ ਜੇ ਮੇਰੇ 'ਚ ਕੋਈ ਬਾਈ ਹੁੰਦੀ ਤਾਂ ਮੈਂ ਕੋਈ ਇਹਨੂੰ ਕਹਿੰਦਾ, ਮੈਂ ਤਾਂ ਇਹ ਸੀ, ਮੈਂ ਕਿਹਾ ਵੀ ਕੋਈ ਇਹ ਗੱਲ ਦਾ ਗੁੱਸਾ ਕੀਤਾ ਮੈਨੂੰ, ਚਲੋ ਮੈਨੂੰ ਤਾਂ ਕੱਲ੍ਹ ਪਤਾ ਲੱਗਿਆ ਵੀ ਇਹ ਦਰਖਾਸਤਾਂ ਦੇਈ ਜਾਂਦਾ।
ਹੂੰ ਹੂੰ ਚਲੋ ਗੁਰਜੀਤ ਜੀ, ਇਹਦੇ 'ਚ ਹੋਰ ਕੁਝ ਤੁਸੀਂ ਸਫਾਈ 'ਚ ਤਾਂ ਨਹੀਂ ਕਹਿਣਾ ਚਾਹੁੰਦੇ ਜੀ? ਤੁਹਾਡਾ ਪੱਖ ਮੈਂ ਲੈ ਲਿਆ ਜੀ ਕੈਮਰੇ ਤੇ, ਮੈਂ ਕੋਸ਼ਿਸ਼ ਕਰਾਂਗਾ ਜੀ ਤੁਹਾਡਾ ਪੱਖ ਐਸਟੀਸ, ਕਿਉਂਕਿ ਤੁਹਾਡਾ ਪੱਖ ਵੀ ਜਾਣਨਾ ਜ਼ਰੂਰੀ ਸੀ, ਤੇ ਮੈਂ ਐਸਟੀਜ਼ ਨੂੰ ਚਲਾਉਂਗਾ ਜੀ।
ਓਕੇ ਭਾਜੀ, ਤੁਸੀਂ ਭਾਜੀ ਕੋਈ ਨਹੀਂ, ਜੇ ਕੋਈ ਮੈਨੂੰ ਨਹੀਂ ਨਹੀਂ ਭਾਜੀ ਕਿਉਂ, ਜੇ ਪਹਿਲਾਂ ਤੁਸੀਂ ਪਹਿਲਾਂ ਚਲਾਓ ਨਾ, ਪਹਿਲਾਂ ਕਲੀਅਰ ਕਰੋ ਸਾਰੀ ਗੱਲ, ਫੇਰ ਚਲਾ ਦਿਓ ਜੇ ਮੈਂ ਝੂਠਾ ਹੋਊਂਗਾ।
ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ ਜੀ? ਹੂੰ ਨਹੀਂ ਭਾਜੀ, ਮੈਂ ਤਾਂ ਤੁਹਾਡਾ ਪੱਖ ਜਾਣਿਆ। ਤੁਸੀਂ ਉਹਨਾਂ ਨੇ ਕਿਹਾ ਵੀ ਇਹ ਪੁਲਿਸ ਮੁਲਾਜ਼ਮ ਮੇਰੇ ਨਾਲ ਗੁੰਡਾਗਰਦੀ ਕਰਕੇ ਗਿਆ, ਮੈਂ ਤੁਹਾਨੂੰ ਫੋਨ ਲਾ ਲਿਆ, ਤੁਹਾਡਾ ਪੱਖ ਲੈ ਲਿਆ ਫੋਨ ਤੇ, ਤੁਸੀਂ ਮੈਨੂੰ ਦੱਸਤਾ ਵੀ ਮੈਂ ਨਹੀਂ ਕੀਤੀ।
ਅੱਛਾ ਜੀ,
ਮੈਂ ਐਸਟੀਜ਼ ਜੋ ਤੁਸੀਂ ਬੋਲਿਆ ਮੈਂ ਐਸਟੀਜ਼ ਨੂੰ ਚਲਾ ਦੇਣਾ ਜੀ, ਫਿਰ ਕੀ ਹੋ ਗਿਆ?
ਹਾਂ ਹਾਂ,
ਤੁਸੀਂ ਤਾਂ ਇਹ ਗੱਲ
ਉਹਨੇ ਭਾਜੀ ਦੱਸਿਆ ਕੀ ਚੱਕਰ, ਕੱਲ ਨੂੰ ਮੰਨ ਕੇ ਚੱਲੋ ਕੋਈ ਆਪਾਂ 100 ਚੀਜ਼ਾਂ, ਮੈਂ ਤੁਹਾਨੂੰ ਇਹੀ ਗੱਲ ਕਹਿਣਾ, ਕੱਲ ਨੂੰ ਮੰਨ ਕੇ ਚੱਲੋ ਕੋਈ ਮੈਨੂੰ, ਮੈਂ ਹੁਣ ਤੁਹਾਨੂੰ ਕਿਵੇਂ ਕਹਾਂ, ਮੈਨੂੰ ਜਿੰਨੇ ਪੱਤਰਕਾਰ ਆ ਤੁਸੀਂ ਸਾਰਿਆਂ ਨੂੰ ਪੁੱਛ ਸਕਦੇ ਆ, ਹਰੇਕ ਦੁਕਾਨਦਾਰ ਨੂੰ ਪੁੱਛ ਸਕਦੇ ਹੋ।
ਹੂੰ ਹੂੰ ਭਾਜੀ ਵੇਖੋ, ਮੈਨੂੰ ਇੰਨਾ ਪਤਾ ਵੀ ਉਹਨਾਂ ਨੇ ਮੈਨੂੰ ਇੰਨਾ ਕਲੀਅਰ ਆ ਜੀ, ਉਹਨਾਂ ਨੇ ਮੇਰੇ ਕੈਮਰੇ ਤੇ ਬੋਲੇ ਆ, ਕਥਿਤ ਦੋਸ਼ ਤੁਹਾਡੇ ਤੇ ਲਾਏ ਆ।
ਇਹ ਅੱਜ ਤੱਕ ਮੈਨੂੰ ਅੱਛਾ ਜੀ,
ਮੇਰਾ ਰਾਈਟ ਆ ਕਿ ਮੈਂ ਤੁਹਾਡਾ ਪੱਖ ਜਾਣਾ, ਤੁਹਾਡੇ ਤੇ ਦੋਸ਼ ਲੱਗੇ ਆ, ਤੁਹਾਡੇ ਦੋਸ਼ ਸਹੀ ਆ ਤੁਸੀਂ ਸਹੀ ਕਹਿ ਦਿਓ, ਗਲਤ ਆ ਤੁਸੀਂ ਗਲਤ ਕਹਿ ਦਿਓ।
ਹਾਂਜੀ ਹਾਂਜੀ ਭਾਜੀ,
ਤੁਸੀਂ ਕਹਾਣੀ ਦੱਸ ਹੀ ਦਿੱਤੀ ਵੀ ਤੁਸੀਂ ਕਿਹਾ ਵੀ ਗਲਤ ਨੇ, ਇਸ ਤਰ੍ਹਾਂ ਹੋਇਆ ਨਹੀਂ।
ਮੈਂ ਤਾਂ ਭਾਜੀ ਹਾਂ ਵੀ ਜੇ ਇਹਨਾਂ ਦੀ ਮੈਂ 12 ਤਰੀਕ ਨੂੰ ਵੀ ਦੁਕਾਨ ਤੇ ਵੀ ਗਿਆ ਹਾਂ ਤਾਂ ਮੈਂ ਦੇਣਦਾਰ ਹੋਊਂਗਾ।
ਬਸ ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ ਜੀ ਤੁਹਾਡਾ ਪੱਖ ਦੇਣ ਲਈ ਸਰ, thank you ਜੀ।
ਹਾਂਜੀ ਭਾਜੀ, okay Bhai, thank you.
ਤਾਂ ਇਹ ਸਾਡੇ ਨਾਲ ਗੁਰਜੀਤ ਸਿੰਘ ਸੀ, ਜਿਨ੍ਹਾਂ ਦੇ ਉੱਪਰ ਕਥਿਤ ਦੋਸ਼ ਲੱਗੇ ਨੇ ਕਿ 70,000 ਦੀ ਮਠਿਆਈ ਇੱਥੋਂ ਲੈ ਗਿਆ। ਪਰ ਇੱਕ ਪਾਸੇ ਦੂਜੇ ਪਾਸੇ ਪੁਲਿਸ ਮੁਲਾਜ਼ਮ ਇਹ ਕਹਿੰਦਾ ਨਜ਼ਰ ਆ ਰਿਹਾ ਕਿ ਗੁਰਦੁਆਰੇ ਤੱਕ ਜਾਣ ਦੀ ਨੌਬਤ ਆ, ਕਿ ਜਿਹਨੂੰ ਮੰਨਦੇ ਆ ਉੱਥੇ ਸਹੁੰ ਦੇਣ ਤੱਕ ਦੀ ਗੱਲ ਆ। ਪਰ ਹੁਣ ਅਸੀਂ ਵੀ ਇਹ ਗੱਲ ਕਹਿੰਦੇ ਆ ਵੀ ਇੱਕ ਪਾਸੇ ਇਹ ਮੁਲਾਜ਼ਮ ਇਹ ਖੜੇ ਨੇ ਜਿਨ੍ਹਾਂ ਦੇ ਨਾਲ 70,000 ਦੀ ਮਠਿਆਈ ਲੈ ਗਏ, ਇਹ ਕਹਿ ਰਹੇ ਨੇ, ਔਰ ਦੂਜੇ ਪਾਸੇ ਉਹ ਮੁਲਾਜ਼ਮ ਆ। ਇਹ ਦੋਨਾਂ ਦਾ ਜਿਹੜਾ ਨਿਪਟਾਰਾ ਹੋਣਾ ਚਾਹੀਦਾ, ਸਹੀ ਕੌਣ ਆ ਗਲਤ ਕੌਣ ਆ, ਇਸ ਦੀ ਪੂਰੀ ਜਿਹੜੀ ਕਾਰਵਾਈ ਆ ਉਹ ਹੋਣੀ ਚਾਹੀਦੀ ਆ, ਕਿਉਂਕਿ ਇਹ ਰੇੜਕਾ ਜਿਹੜਾ ਚੱਲ ਰਿਹਾ, ਜਿਹੜਾ ਮਸਲਾ ਚੱਲ ਰਿਹਾ, ਇਹ ਕਲੀਅਰ ਹੋਣਾ ਚਾਹੀਦਾ ਕਿ ਮਠਿਆਈ ਕਿੰਨੀ ਲੈ ਕੇ ਗਏ, ਇਹਨਾਂ ਦੇ ਪੈਸੇ ਲਿਖੇ ਆ, ਗੂਗਲ ਪੇ 'ਚ ਕੀ ਪਾਇਆ ਕੀ ਨਹੀਂ ਪਾਇਆ, ਇਹ ਪੂਰੀ ਜਾਣਕਾਰੀ ਜਿਹੜੀ ਆ ਜੀਰਾ ਵਾਸੀਆਂ ਦੇ ਸਾਹਮਣੇ ਆਉਣੀ ਚਾਹੀਦੀ ਆ ਔਰ ਕਥਿਤ ਜਿਹੜੇ ਦੋਸ਼ ਨੇ ਉਹ ਕਲੀਅਰ ਹੋਣੇ ਚਾਹੀਦੇ ਨੇ ਕਿ ਪੂਰਾ ਮਸਲਾ ਦਰਅਸਲ ਹੈ ਕੀ। ਦੇਖਦੇ ਹਾਂ ਇਸ ਬਾਬਤ ਹੁਣ ਉੱਚ ਅਧਿਕਾਰੀ ਕੀ ਕੁਝ ਕਰਦੇ ਨੇ ਜਾਂ ਫਿਰ ਪਰਨਾਲਾ ਉੱਥੇ ਦਾ ਉੱਥੇ ਰਹਿੰਦਾ ਹੈ।